ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਅੱਜ ਦਾ ਆਪਣਾ ਗੁਰਬਾਣੀ ਕਥਾ ਵਿਚਾਰ ਦਾ ਵਿਸ਼ਾ ਕਿ ਗੁਰਦੁਆਰਾ ਸਾਹਿਬ ਬੈਠ ਕੇ ਇਹ ਇੱਕ ਕੰਮ ਜ਼ਰੂਰ ਕਰੋ, ਤੁਹਾਡੀ ਕਿਸਮਤ ਬਦਲ ਜਾਵੇਗੀ। ਫਿਰ ਉਹ ਕਿਹੜਾ ਕੰਮ ਹੈ ਜੋ ਗੁਰਦੁਆਰਾ ਸਾਹਿਬ ਬੈਠ ਕੇ ਕਰਨਾ ਹੈ? ਆਓ ਜਾਣਦੇ ਹਾਂ। ਪੁਰਾਣੇ ਵੇਲਿਆਂ ਦੀ ਗੱਲ ਹੈ, ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਚੋਰ ਰਿਹਾ ਕਰਦਾ ਸੀ। ਰਾਤ ਦਾ ਸਮਾਂ ਹੋਇਆ ਤੇ ਉਹ ਗਲੀਆਂ ਦੇ ਵਿੱਚੋਂ ਨਿਕਲ ਪਿਆ। ਇੰਨੇ ਨੂੰ ਦੇਖਦਾ ਸਾਹਮਣਿਓਂ ਇੱਕ ਸੰਤ ਫਕੀਰ ਆਉਂਦੇ ਨੇ। ਉਹ ਸੰਤ ਫਕੀਰ ਜੀ ਨੂੰ ਦੇਖ ਕੇ ਇੱਕ ਘਰ ਦੇ ਓਹਲੇ ਹੋ ਗਿਆ। ਸੰਤ ਫਕੀਰ ਜੀ ਉਹਦੇ ਕੋਲ ਗਏ, ਜਾ ਕੇ ਕਿਹਾ, ਓ ਭਲੇ ਪੁਰਖਾ, ਮੈਨੂੰ ਦੇਖ ਕੇ ਲੁਕਦਾ ਕਿਉਂ ਹੈ? ਤੂੰ ਕੌਣ ਹੈ? ਉਹਨੇ ਸੋਚਿਆ ਵੀ ਇੰਨੇ ਮਹਾਂਪੁਰਸ਼ ਨੇ, ਇਹਨਾਂ ਨੂੰ ਝੂਠ ਕਿਉਂ ਬੋਲਣਾ। ਕਹਿਣ ਲੱਗਾ, ਸੰਤ ਫਕੀਰ ਜੀ, ਮੈਂ ਚੋਰ ਹਾਂ ਤੇ ਤੁਹਾਨੂੰ ਵੇਖ ਕੇ ਤਾਂ ਲੁਕਿਆ ਸੀ। ਸੰਤ ਫਕੀਰ ਜੀ ਕਹਿੰਦੇ, ਐਵੇਂ ਦਾ ਕੰਮ ਕਰਦਾ ਹੀ ਕਿਉਂ ਹੈ ਜਿਸ ਕਰਕੇ ਤੈਨੂੰ ਲੁਕਣਾ ਪਵੇ? ਤੂੰ ਕੋਈ ਚੰਗਾ ਕੰਮ ਕਰਨਾ ਸ਼ੁਰੂ ਕਰ ਦੇ। ਕਹਿਣ ਲੱਗਾ, ਜੀ ਮੈਨੂੰ ਹੋਰ ਕੋਈ ਕੰਮ ਨਹੀਂ ਆਉਂਦਾ। ਸੰਤ ਫਕੀਰ ਜੀ ਕਹਿੰਦੇ, ਫਿਰ ਇੱਕ ਕੰਮ ਕਰੇਂਗਾ? ਕਹਿੰਦੇ, ਹਾਂਜੀ ਦੱਸੋ। ਕਹਿਣ ਲੱਗੇ, ਤੂੰ ਨਾ ਅੱਜ ਤੋਂ ਬਾਅਦ ਕਦੀ ਵੀ ਝੂਠ ਨਾ ਬੋਲੀਂ, ਹਮੇਸ਼ਾ ਸੱਚ ਬੋਲਿਆ ਕਰ। ਉਹ ਕਹਿੰਦਾ, ਜੀ ਠੀਕ ਹੈ। ਹੁਣ ਮਨ 'ਚ ਸੋਚਣ ਲੱਗਾ, ਚੋਰ ਆ ਤੇ ਮੈਂ ਝੂਠ ਨਾ ਬੋਲਾਂ, ਇਹ ਕਿਵੇਂ ਹੋ ਸਕਦਾ? ਪਰ ਮਨ 'ਚ ਸੋਚਿਆ ਵੀ ਸੰਤ ਫਕੀਰ ਜੀ ਨੇ ਕਿਹਾ ਤੇ ਇਸ ਤੇ ਅਮਲ ਕਰਨਾ ਚਾਹੀਦਾ। ਇੰਨਾ ਕਹਿ ਕੇ ਹੁਣ ਸੰਤ ਫਕੀਰ ਜੀ ਚਲੇ ਗਏ। ਉਹਨਾਂ ਕਿਹਾ, ਹਮੇਸ਼ਾ ਸੱਚ ਬੋਲੀਂ ਤੇ ਕਥਾ ਕੀਰਤਨ ਸਰਵਣ ਕਰੀਂ। ਇੰਨਾ ਕਹਿ ਕੇ ਉੱਥੋਂ ਚਲੇ ਗਏ। ਹੁਣ ਨਾ ਉਹ ਤੁਰਿਆ ਜਾਂਦਿਆ ਅੱਗੋਂ ਨਾ ਇੱਕ ਹੋਰ ਮਨੁੱਖ ਉਹਨੂੰ ਮਿਲਦਾ। ਉਹ ਮਨੁੱਖ ਰਾਜਾ ਸੀ। ਉਹ ਰਾਤ ਨੂੰ ਗਲੀਆਂ 'ਚ ਘੁੰਮਿਆ ਕਰਦਾ ਸੀ ਕਿ ਕਿਸੇ ਨੂੰ ਕੋਈ ਦੁੱਖ ਪਰੇਸ਼ਾਨੀ ਤਾਂ ਨਹੀਂ। ਹੁਣ ਉਹਨੇ ਜਦੋਂ ਚੋਰ ਨੂੰ ਸਾਹਮਣੇ ਦੇਖਿਆ ਤਾਂ ਉਹਨੇ ਪੁੱਛਿਆ, ਤੁਸੀਂ ਕੌਣ ਹੋ? ਹੁਣ ਚੋਰ ਨੇ ਕਿਹਾ, ਹਜੇ ਹੁਣੇ ਤਾਂ ਸੰਤ ਫਕੀਰ ਜੀ ਨੂੰ ਕਿਹਾ ਕਿ ਝੂਠ ਨਹੀਂ ਬੋਲਾਂਗਾ। ਉਹਨੇ ਕਿਹਾ, ਭਲੇ ਪੁਰਖਾ, ਮੈਂ ਚੋਰ ਹਾਂ, ਮੈਂ ਰਾਤ ਨੂੰ ਚੋਰੀ ਕਰਦਾ ਤੇ ਹੁਣ ਵੀ ਚੋਰੀ ਕਰਨ ਲਈ ਨਿਕਲਿਆ ਵਾਂ। ਰਾਜਾ ਇਹ ਗੱਲ ਸੁਣ ਕੇ ਹੱਸ ਪਿਆ। ਕਹਿਣ ਲੱਗਾ, ਤੂੰ ਜ਼ਰੂਰ ਇਹ ਰਾਜ ਦਾ ਕੋਈ ਗੁਪਤਚਰ ਏ ਜਾਂ ਕੋਈ ਸੈਨਾਪਤੀ ਏ, ਤੂੰ ਤਾਂ ਹੀ ਲੁਕ ਕੇ ਰਾਤ ਨੂੰ ਦੇਖਣ ਡਿਆ ਏ, ਤੂੰ ਤਾਂ ਝੂਠ ਬੋਲਦਾ। ਉਹਨੇ ਕਿਹਾ, ਨਹੀਂ, ਮੈਂ ਚੋਰ ਹਾਂ। ਰਾਜਾ ਇਹ ਸੁਣ ਕੇ ਬੜਾ ਹੈਰਾਨ ਹੋਇਆ। ਉਹਨੇ ਮਨ 'ਚ ਕਿਹਾ, ਕਹਿੰਦਾ ਇਹ ਸੱਚ ਬੋਲ ਰਿਹਾ, ਚੱਲ ਪਰਖਦਾ ਵਾਂ। ਉਹਨੇ ਕਿਹਾ, ਮੈਂ ਵੀ ਚੋਰ ਹਾਂ, ਪਰ ਮੈਂ ਨਵੀਂ ਨਵੀਂ ਚੋਰੀ ਸ਼ੁਰੂ ਕੀਤੀ ਏ, ਕਿਉਂ ਨਾ ਮਿਲ ਕੇ ਚੋਰੀ ਕਰੀਏ? ਕਹਿੰਦੇ, ਠੀਕ ਹੈ। ਹੁਣ ਰਾਜਾ ਕਹਿੰਦਾ ਵੀ ਇੱਥੋਂ ਥੋੜ੍ਹੀ ਦੂਰੀ ਤੇ ਹੀ ਮਹਿਲ ਏ, ਆਪਾਂ ਮਹਿਲ 'ਚ ਚੋਰੀ ਕਰਦੇ ਹਾਂ। ਉਹ ਚੋਰ ਕਹਿਣ ਲੱਗਾ, ਤੂੰ ਮੂਰਖ ਆ, ਫੜੇ ਜਾਏਂਗੇ। ਉਹ ਕਹਿੰਦਾ, ਨਹੀਂ ਫੜੇ ਜਾਂਦੇ, ਤੂੰ ਚੱਲ ਤਾਂ ਸਹੀ। ਹੁਣ ਉਹ ਨਾ ਇੱਕ ਪਿੱਛੇ ਮਹਿਲ ਦੇ ਪਿੱਛੇ ਜਾ ਕੇ ਖੜ੍ਹੇ ਹੋ ਗਏ। ਉਹਨੇ ਕਿਹਾ, ਰਾਜਾ ਕਹਿੰਦਾ, ਮੈਂ ਬਾਹਰ ਰਾਖੀ ਕਰਦਾ, ਤੂੰ ਅੰਦਰ ਜਾ। ਇੱਥੋਂ ਖੱਬੇ ਪਾਸੇ ਇੱਕ ਨਾ ਬੜਾ ਵੱਡਾ ਦਰਵਾਜ਼ਾ ਹੋਵੇਗਾ, ਉੱਥੇ ਇਸ ਸਮੇਂ ਕੋਈ ਵੀ ਨਾ ਉੱਥੇ ਸੈਨਾਪਤੀ ਕੁਛ ਨਹੀਂ ਹੁੰਦਾ। ਉੱਥੇ ਨਾ ਇੱਕ ਕੜਾ ਪਿਆ ਹੋਏਗਾ, ਉਹ ਕੜਾ ਬੂਹੇ ਤੇ ਲਾ ਦੀਂ ਤੇ ਦਰਵਾਜ਼ਾ ਖੁੱਲ੍ਹ ਜਾਏਗਾ।
ਇਹ ਸੁਣ ਕੇ ਚੋਰ ਹੈਰਾਨ ਹੋਇਆ ਵੀ ਤੈਨੂੰ ਇੰਨਾ ਕਿਵੇਂ ਪਤਾ? ਉਹਨੇ ਕਿਹਾ, ਪਹਿਲਾਂ ਮੈਂ ਇੱਥੇ ਰਾਖੀ ਕਰਦਾ ਸੀ, ਫਿਰ ਰਾਜੇ ਨੇ ਮੈਨੂੰ ਇੱਥੋਂ ਕੱਢਤਾ, ਜਿਸ ਕਰਕੇ ਹੋਰ ਕਿਤੇ ਕੰਮ ਨਹੀਂ ਮਿਲਿਆ ਤੇ ਮੈਂ ਚੋਰ ਬਣ ਗਿਆ। ਹੁਣ ਚੋਰ ਨੂੰ ਉਸ 'ਤੇ ਯਕੀਨ ਹੋ ਗਿਆ। ਚੋਰ ਨਾ ਅੰਦਰ ਗਿਆ, ਇੱਕ ਬੜਾ ਵੱਡਾ ਬੂਹਾ ਸੀ, ਕੋਲ ਨਾ ਇੱਕ ਜਿਹੜੇ ਉੱਥੇ ਕੜਾ ਪਿਆ, ਉਹਨੇ ਉਹ ਦਰਵਾਜ਼ੇ ਦੇ ਵਿੱਚ ਲਾਤਾ, ਦਰਵਾਜ਼ਾ ਖੁੱਲ੍ਹ ਗਿਆ। ਹੁਣ ਨਾ ਅੱਗੇ ਗਿਆ, ਉਹਨੇ ਨਾ ਅੰਦਰ ਦੇਖਿਆ ਵੀ ਹਰ ਪਾਸੇ ਸੰਦੂਕ ਹੀ ਸੰਦੂਕ ਪਏ ਨੇ। ਹੁਣ ਨਾ ਉਹ ਹਰ ਇੱਕ ਨੂੰ ਖੋਲ੍ਹਦਾ, ਪਰ ਅੱਗੇ ਜੰਦਰਾ ਸੀ। ਸੋਚਦਾ ਕਿਵੇਂ ਖੋਲ੍ਹਾਂ, ਕੋਈ ਚੀਜ਼ ਮਿਲ ਜੇ ਲੋਹੇ ਦੀ ਤੋੜਾਂ, ਪਰ ਕਹਿੰਦਾ ਆਵਾਜ਼ ਆਏਗੀ। ਇੰਨੇ ਨੂੰ ਨਾ ਲੱਕੜ ਦਾ ਇੱਕ ਬਕਸਾ ਪਿਆ ਹੁੰਦਾ, ਉਹਨੂੰ ਖੋਲ੍ਹਦਾ। ਲੱਕੜ ਦੇ ਬਕਸੇ ਨੂੰ ਜਿਵੇਂ ਹੀ ਖੋਲ੍ਹਿਆ ਨਾ, ਤਾਂ ਵਿੱਚ ਪੰਜ ਜਿਹੜੇ ਸਨ ਰਤਨ ਪਏ ਸਨ। ਉਹਨਾਂ ਨੂੰ ਖੋਲ੍ਹਦਿਆਂ ਸਾਰ ਸਾਰਾ ਕਮਰਾ ਰੋਸ਼ਨੀ ਦੇ ਨਾਲ ਜਗਮਗਾ ਗਿਆ। ਉਹ ਪੰਜੇ ਚੁੱਕਣ ਕੇ ਤੇ ਲੈ ਕੇ ਤੇ ਬੂਹੇ ਦੇ ਕੋਲ ਆ ਗਿਆ। ਸੋਚਣ ਲੱਗਾ ਮਨਾ ਵੀ ਅਸੀਂ ਤੇ ਦੋ ਜਣੇ ਆ, ਬਰਾਬਰ ਹਿੱਸਾ ਅਸੀਂ ਵੰਡਣਾ ਤੇ ਪੰਜਵਾਂ ਕਿਵੇਂ ਵੰਡਾਂਗੇ, ਇਸ ਕਰਕੇ ਇਹ ਇੱਥੇ ਹੀ ਰੱਖ ਜੇ, ਝੂਠ ਮੈਂ ਬੋਲਣਾ ਨਹੀਂ ਹੈਗਾ। ਉਹ ਚਾਰ ਚੁੱਕ ਕੇ ਤੇ ਬਾਹਰ ਲੈ ਜਾਂਦਾ। ਲਿਜਾ ਕੇ ਕਿਹਾ, ਭਰਾਵਾ ਵੀ ਦੇਖ ਅੰਦਰ ਨਾ ਐਵੇਂ ਦੇ ਪੰਜ ਰਤਨ ਸਨ, ਆਪਾਂ ਦੋਨਾਂ ਚੋਰੀ 'ਚ ਬਰਾਬਰ ਆ, ਤੂੰ ਦੱਸਿਆ ਮੈਂ ਚੋਰੀ ਕੀਤੀ, ਇਸ ਕਰਕੇ ਚਾਰ ਰਤਨ ਲਿਆਇਆ ਵਾਂ, ਆਹ ਦੋ ਤੇਰੇ ਤੇ ਦੋ ਮੇਰੇ। ਇੰਨਾ ਲੈ ਕੇ ਤੇ ਉੱਥੋਂ ਚਲਾ ਗਿਆ। ਹੁਣ ਰਾਜਾ ਬੜਾ ਹੈਰਾਨ ਹੋਇਆ ਵੀ ਇਹ ਕਿਵੇਂ ਦਾ, ਚੋਰੀ ਵੀ ਕਰਦਾ ਤੇ ਸੱਚ ਵੀ ਬੋਲਦਾ, ਪਰ ਇਹਨੇ ਕੀ ਉੱਥੇ ਉਹ ਰਤਨ ਰੱਖਿਆ ਹੋਵੇਗਾ। ਰਾਜਾ ਨਾ ਅੰਦਰ ਦੁਬਾਰਾ ਜਾਂਦਾ, ਉੱਥੇ ਜਾ ਕੇ ਵੇਖਦਾ ਉਹ ਰਤਨ ਉੱਥੇ ਪਿਆ ਸੀ। ਰਾਜੇ ਨੇ ਇਹ ਬੇਸ਼ਕੀਮਤੀ ਰਤਨ ਕਿਸੇ ਦੂਰ ਦਰਾਡੇ ਦੇਸ਼ ਤੋਂ ਲੈ ਕੇ ਆਂਦੇ ਸਨ। ਹੁਣ ਰਾਜੇ ਨੇ ਉਹਦਾ ਜਿਹੜਾ ਉਹਦਾ ਮਹਿਲ ਦਾ ਖਜ਼ਾਨਾ ਸੀ, ਉਹਦਾ ਬੂਹਾ ਖੁੱਲ੍ਹਾ ਰੱਖਤਾ ਤੇ ਆਪ ਉੱਥੋਂ ਚਲਾ ਗਿਆ। ਸਵੇਰ ਹੋਈ ਤੇ ਜਦੋਂ ਪਤਾ ਲੱਗਾ ਵੀ ਉਹਦਾ ਬੂਹਾ ਖੁੱਲ੍ਹਾ ਪਿਆ, ਹਾਹਾਕਾਰ ਮੱਚ ਗਈ। ਸਾਰੇ ਕਹਿੰਦੇ ਖਜ਼ਾਨਾ ਲੁੱਟਿਆ ਗਿਆ, ਖਜ਼ਾਨਾ ਲੁੱਟਿਆ ਗਿਆ। ਰਾਜਾ ਉੱਠਿਆ ਤੇ ਰਾਜਾ ਦਾ ਉਹ ਜਿਹੜਾ ਮੰਤਰੀ ਸੀ ਨਾ, ਰਾਜਾ ਉੱਤੇ ਬੜਾ ਵਿਸ਼ਵਾਸ ਕਰਦਾ ਸੀ, ਉਹਨੂੰ ਬੁਲਾਇਆ ਤੇ ਕਿਹਾ ਜਾ ਕੇ ਵੇਖ ਕੇ ਆ ਵੀ ਕੀ ਕੀ ਉੱਥੋਂ ਖਜ਼ਾਨਾ ਜਿਹੜਾ ਗਾਇਬ ਹੋਇਆ। ਉਹ ਆਇਆ ਤੇ ਸਾਰੇ ਜਿੰਨੇ ਜੰਦਰੇ ਸਨ ਨਾ ਉਹ ਵੱਜੇ ਪਏ ਸਨ। ਉਹਨੇ ਛੇਤੀ ਨਾਲ ਉਹ ਸਾਹਮਣਾ ਸੰਦੂਕ ਚੁੱਕਿਆ, ਉਹਦੇ ਵਿੱਚ ਸਿਰਫ ਇੱਕ ਹੀਰਾ ਪਿਆ ਸੀ, ਉਹ ਰਤਨ ਪਿਆ ਸੀ। ਉਹ ਮੰਤਰੀ ਸੋਚਣ ਲੱਗਾ ਸ਼ਾਇਦ ਚੋਰ ਨਾ ਲਿਜਾਣ ਲੱਗੇ ਇੱਕ ਭੁੱਲ ਗਿਆ, ਹੁਣ ਜਿੱਥੇ ਚਾਰ ਚੋਰੀ ਹੋਏ ਨੇ ਪੰਜਵਾਂ ਵੀ ਨਾਲ ਕਹਿ ਦਿੰਦਾ ਵਾਂ। ਉਹਨੇ ਛੇਤੀ ਦੇ ਨਾਲ ਆਪਣੇ ਸਾਫੇ ਦੇ ਵਿੱਚ ਪਾ ਲਿਆ। ਰਾਜੇ ਨੇ ਐਲਾਨ ਕਰਤਾ ਵੀ ਉਹਨੇ ਜਾ ਕੇ ਦੱਸਤਾ ਰਾਜਾ ਵੀ ਐਵੇਂ ਪੰਜ ਰਤਨ ਚੋਰੀ ਹੋਏ ਨੇ, ਹੋਰ ਕੁਝ ਨਹੀਂ ਹੋਇਆ। ਰਾਜਾ ਬੜਾ ਹੈਰਾਨ ਹੋਇਆ ਵੀ ਉੱਥੋਂ ਤੇ ਚਾਰ ਚੁੱਕੇ ਸਨ, ਇੱਕ ਉੱਥੇ ਹੀ ਸੀ, ਇਹ ਮੰਤਰੀ ਤੇ ਮੇਰੇ ਭਰੋਸੇ ਦਾ ਏ ਤੇ ਉੱਥੇ ਹੁਣ ਇਸ ਮੰਤਰੀ ਨੇ ਹੀ ਚੁੱਕਿਆ ਹੋਣਾ। ਮੰਤਰੀ ਨੂੰ ਕਿਹਾ ਵੀ ਲੱਭ ਕੇ ਲਿਆ ਕਿਹਨੇ ਚੋਰੀ ਕੀਤੀ ਏ। ਇੰਨੇ ਨੂੰ ਮੰਤਰੀ ਨੇ ਸਾਰੇ ਜਿੰਨੇ ਉਹ ਖਜ਼ਾਨੇ ਦੇ ਕੋਲ ਖੜ੍ਹੇ ਸਨ ਕਿਹਾ ਵੀ ਅੰਦਰ ਕੌਣ ਗਿਆ? ਉਹਨੇ ਕਿਹਾ ਮੰਤਰੀ ਤੋਂ ਬਿਨਾਂ ਅੰਦਰ ਕੋਈ ਨਹੀਂ ਗਿਆ। ਹੁਣ ਰਾਜੇ ਨੂੰ ਯਕੀਨ ਹੋ ਗਿਆ ਵੀ ਮੰਤਰੀ ਨੇ ਹੀ ਚੋਰੀ ਕੀਤੀ ਏ। ਹੁਣ ਉਹ ਵਿਚਾਰਾ ਜਿਹੜਾ ਚੋਰ ਸੀ, ਹੁਣ ਉਹਨੂੰ ਪਤਾ ਨਹੀਂ ਸੀ ਵੀ ਇਹ ਨਾਯਾਬ ਹੀਰੇ ਨੇ, ਇਹ ਆਮ ਕਰਕੇ ਇੱਥੇ ਨਹੀਂ ਮਿਲਦੇ। ਉਹ ਜਿਵੇਂ ਹੀ ਉਹ ਸੁਨਿਆਰ ਦੀ ਦੁਕਾਨ 'ਤੇ ਲੈ ਕੇ ਗਿਆ ਤੇ ਉੱਧਰੋਂ ਹਾਹਾਕਾਰ ਮਚੀ ਸੀ ਤੇ ਉੱਥੋਂ ਫੜ ਕੇ ਤੇ ਰਾਜੇ ਦੇ ਸਾਹਮਣੇ ਪੇਸ਼ ਕਰ ਦਿੱਤਾ।
ਰਾਜੇ ਦੇ ਸਾਹਮਣੇ ਜਦੋਂ ਪੇਸ਼ ਕੀਤਾ ਤੇ ਉਹ ਮੰਤਰੀ ਕਹਿੰਦਾ ਵੀ ਇਹਨੇ 5 ਹੀਰੇ ਚੋਰੀ ਕੀਤੇ ਨੇ। ਉਹ ਕਹਿਣ ਲੱਗਾ, ਜੀ 5 ਨਹੀਂ, ਮੈਂ 4 ਹੀਰੇ ਚੋਰੀ ਕੀਤੇ ਨੇ ਤੇ ਚੋਰੀ ਮੈਂ ਆਪਣੇ ਇੱਕ ਸਾਥੀ ਦੇ ਨਾਲ ਕੀਤੇ ਸਨ। ਉਹਨੇ ਰਾਹ ਦੱਸਿਆ, ਮੈਂ ਚੋਰੀ ਕੀਤੀ। ਉਸ ਤੋਂ ਬਾਅਦ 2-2 ਹੀਰੇ ਵੰਡ ਲਏ, ਇੱਕ ਮੈਂ ਉੱਥੇ ਹੀ ਰੱਖਤਾ ਸੀ ਕਿਉਂਕਿ ਅਸੀਂ 2 ਜਣੇ ਸੀ, ਬਰਾਬਰ ਵੰਡਣੇ ਸੀ, ਪੰਜਵਾਂ ਹੀਰਾ ਵੰਡਿਆ ਨਹੀਂ ਸੀ ਜਾਣਾ, ਤਾਂ ਕਰਕੇ 2-2 ਹੀਰੇ ਵੰਡ ਲਏ। ਹੁਣ ਨਾ ਉਹ ਜਿਹੜਾ ਮੰਤਰੀ ਸੀ ਉਹ ਕਵੇ ਨਹੀਂ ਤੂੰ 5 ਹੀਰੇ ਚੋਰੀ ਕੀਤੇ ਨੇ ਤੇ ਤੈਨੂੰ ਸਜ਼ਾ ਮਿਲੇਗੀ। ਉਹਨੂੰ ਇਸੇ ਚੋਰ ਦਾ ਕੌਣ ਮੰਨਣ ਲੱਗਿਆ? ਉਹਨੂੰ ਬਾਰ-ਬਾਰ ਕਹੀ ਜਾਵੇ, ਪਰ ਉਹ ਅੱਗੋਂ ਇੰਨਾ ਹੀ ਕਹੇ ਵੀ 4 ਚੋਰੀ ਕੀਤੇ ਸਨ ਤੇ ਐਵੇਂ ਚੋਰੀ ਕੀਤੇ ਸਨ, 2 ਆਰੇ ਤੇ ਬਾਕੀ ਸਾਥੀ ਦਾ ਪਤਾ ਨਹੀਂ, ਉਹ ਰਾਤ ਹੀ ਮਿਲਿਆ ਸੀ, ਨਾ ਨਾਂ ਪਤਾ ਨਾ ਟਿਕਾਣਾ ਪਤਾ। ਜਦੋਂ ਉਹ ਮੰਤਰੀ ਬਾਰ-ਬਾਰ ਬੋਲੀ ਜਾਵੇ ਨਾ ਤਾਂ ਰਾਜਾ ਆਪਣੇ ਸਿੰਘਾਸਨ ਤੋਂ ਖੜਾ ਹੋ ਗਿਆ ਤੇ ਮੰਤਰੀ ਵੀ ਥੋੜਾ ਸਹਿਮ ਗਿਆ। ਉਹਨੇ ਕਿਹਾ, ਰਾਜਾ ਕਹਿੰਦਾ ਵੀ ਇਹ ਸੱਚ ਬੋਲਦਾ ਪਿਆ, ਇਹਦੇ ਕੋਲ 2 ਹੀਰੇ ਨੇ ਨਾ ਜਿਹੜੇ, 2 ਆਰੇ। ਉਹਨੇ ਆਪਣੀ ਦੱਬ ਚੋਂ ਕੱਢ ਕੇ ਵਿਖਾ ਤੇ। ਉਹਨੇ ਕਿਹਾ ਵੀ ਰਾਤ ਇਹਦੇ ਨਾਲ ਮੈਂ ਹੀ ਸੀ, 2 ਇਹਦੇ ਕੋਲ ਨੇ, 2 ਮੇਰੇ ਕੋਲ ਨੇ, ਇਹ ਸੱਚ ਬੋਲਦਾ ਪਿਆ। ਉਹਨੇ ਕਿਹਾ, ਮੰਤਰੀ ਤੇਰੇ ਕੋਲ ਇੱਕ ਹੀਰਾ ਹੈ ਤੇ ਤੂੰ ਕੱਢ ਕੇ ਮੇਰੇ ਸਾਹਮਣੇ ਰੱਖ ਦੇ। ਸਾਰੇ ਪਾਸੇ ਹਾਹਾਕਾਰ ਮੱਚ ਗਈ ਵੀ ਇਹ ਤੇ ਏਡਾ ਵਫਾਦਾਰ ਏ, ਇੱਦਾਂ ਸਿਆਣਾ ਹੈ, ਇੰਨੇ ਉੱਥੋਂ ਥੋੜਾ ਚੁੱਕਿਆ ਹੋਣਾ। ਰਾਜੇ ਨੇ ਜਦੋਂ ਕਿਹਾ ਤਾਂ ਮੰਤਰੀ ਨੇ ਹੁਣ ਜਿਹੜਾ ਕੰਬ ਗਿਆ ਜਾਂ ਕਿਹਾ ਵੀ ਸੈਨਾਪਤੀ ਨੂੰ ਕਵਾਂਗਾ ਉਹ ਕੱਢੇਗਾ। ਉਹਨੇ ਮੰਤਰੀ ਦੇ ਉਸ ਜਿਹੜਾ ਹੀਰਾ ਸੀ ਕੱਢ ਕੇ ਰਾਜੇ ਦੇ ਸਾਹਮਣੇ ਰੱਖਤਾ, ਮਾਫੀ ਮੰਗੀ, ਕਹਿਣ ਲੱਗਾ ਮਨ 'ਚ ਲਾਲਚ ਆ ਗਿਆ ਸੀ। ਉਹ ਕਹਿਣ ਲੱਗਾ ਵੀ ਇੰਨੇ ਸਾਲਾਂ ਤੋਂ ਮੈਂ ਤੈਨੂੰ ਇੰਨੀ ਤਨਖਾਹ ਵੀ ਦਿੱਤੀ, ਤੇਰੇ 'ਤੇ ਇੰਨਾ ਵਿਸ਼ਵਾਸ ਕੀਤਾ, ਪਰ ਫਿਰ ਵੀ ਤੂੰ ਇੱਕ ਹੀਰਾ ਚੋਰੀ ਕਰ ਲਿਆ ਤੇ ਤੂੰ ਝੂਠ ਬੋਲਿਆ। ਇਹ ਚੋਰ ਹੋਣ ਦੇ ਬਾਵਜੂਦ ਵੀ ਸੱਚ ਬੋਲਦਾ। ਉਹਨੂੰ ਪੁੱਛਿਆ ਵੀ ਦੱਸ ਕੀ ਰਾਜ ਹੈ? ਉਹਨੇ ਕਿਹਾ ਵੀ ਮੈਨੂੰ ਇੱਕ ਸੰਤ ਫਕੀਰ ਮਿਲੇ ਸਨ, ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਹਮੇਸ਼ਾ ਸੱਚ ਬੋਲੀ, ਇਹ ਸੱਚ ਹੀ ਤੈਨੂੰ ਤਾਰ ਦੇਗਾ। ਮੈਂ ਕਥਾ ਕੀਰਤਨ ਉਹਨਾਂ ਜਾਣ ਲਈ ਕਿਹਾ, ਉਹਨਾਂ ਕਿਹਾ ਵੀ ਭਾਵੇਂ ਕਥਾ ਕੀਰਤਨ 'ਚ ਬੈਠ ਕੇ ਇੱਕ ਗੱਲ ਹੀ ਸੁਣਿਆ ਕਰ, ਉਸ 'ਤੇ ਅਮਲ ਕਰਿਆ ਕਰ, ਤੇਰੀ ਜ਼ਿੰਦਗੀ ਸੁੱਖਾਂ ਨਾਲ ਭਰ ਜਾਏਗੀ ਤੇ ਮੈਂ ਉਹੀ ਕਰਨਾ ਹੁਣ ਆਰੰਭ ਕਰਦਾ ਪਿਆ ਵਾਂ। ਰਾਜੇ ਨੇ ਕਿਹਾ ਵੀ ਅੱਜ ਤੋਂ ਤੂੰ ਮੇਰਾ ਮੰਤਰੀ ਹੈ ਤੇ ਤੂੰ ਹੀ ਮੇਰਾ ਹੁਣ ਹਰ ਚੀਜ਼ ਦਾ ਦੇਖ ਰਖਾਵ ਕਰੇਗਾ। ਉਹਨੇ ਕਿਹਾ, ਰਾਜਨ ਵੀ ਤੇਰਾ ਬਹੁਤ ਬਹੁਤ ਧੰਨਵਾਦ ਵੀ ਤੂੰ ਮੈਨੂੰ ਆਪਣਾ ਮੰਤਰੀ ਬਣਾਇਆ। ਹੁਣ ਮੈਨੂੰ ਸਮਝ ਆ ਗਿਆ ਕਿ ਸੰਤ ਫਕੀਰ ਜੀ ਦੀ ਇੱਕ ਗੱਲ ਮੰਨਣ ਦੇ ਨਾਲ ਮੇਰੀ ਇੰਨੀ ਜ਼ਿੰਦਗੀ ਬਦਲ ਗਈ ਹੈ। ਜੇ ਰੋਜ਼ ਮੈਂ ਬੈਠ ਕੇ ਉੱਥੇ ਕਥਾ ਕੀਰਤਨ ਸੁਣਾਂ, ਇੱਕ ਗੱਲ 'ਤੇ ਅਮਲ ਕਰਕੇ ਜ਼ਿੰਦਗੀ 'ਚ ਸ਼ਾਮਿਲ ਕਰਾਂ ਤੇ ਮੇਰੀ ਜ਼ਿੰਦਗੀ ਕਿੰਨੀ ਬਦਲ ਜਾਵੇਗੀ। ਤਾਂ ਕਿਹਾ ਜਾਂਦਾ ਕਿ ਸੰਤ ਫਕੀਰਾਂ ਦੀ ਸੰਗਤ ਕਰੋ, ਰੋਜ਼ ਕਥਾ ਕੀਰਤਨ ਸੁਣੋ, ਭਾਵੇਂ ਇੱਕ ਹੀ ਬਚਨ ਉੱਥੋਂ ਸੁਣ ਕੇ ਉੱਤੇ ਅਮਲ ਕਰੋ, ਜ਼ਿੰਦਗੀ 'ਚ ਤੁਸੀਂ ਅਮਲ ਕੀਤਾ ਨਾ ਤਾਂ ਜ਼ਿੰਦਗੀ ਸਵਰਗ ਬਣ ਜਾਏਗੀ। ਫਿਰ ਸੰਗਤ ਜੀ, ਅੱਜ ਦੀ ਇਹ ਕਥਾ ਕੀਰਤਨ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।